ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਆਪਾਂ ਬਹੁਤ ਪਿਆਰੀ, ਬਹੁਤ ਸੋਹਣੀ ਸੈਕੰਡ ਵੀਡੀਓ ਲੈ ਕੇ ਮੈਂ ਆਉਣ ਲੱਗੀ ਆ, ਜਿਹੜੀ ਕਿ ਤੁਹਾਨੂੰ ਪਤਾ ਹੀ ਆ ਕਿ ਆਪਣੀ 1 ਜਨਵਰੀ ਤੋਂ 13 ਜਨਵਰੀ ਤੱਕ ਸੇਲ ਦੀਆਂ ਵੀਡੀਓ ਆਉਣਗੀਆਂ। ਸੇਲ ਅਸੀਂ ਜਸਟ ਸੇਲ ਕਹਿ ਰਹੇ ਹਾਂ, ਬਟ ਇਹ ਪਿੱਛੇ ਹੀ ਲੈਸ ਆਈ ਆ, ਅਸੀਂ ਆਪਣਾ ਸਟਾਕ ਕੋਈ ਨਹੀਂ। ਤੁਸੀਂ ਦੇਖ ਸਕਦੇ ਹੋ ਅੱਜ ਵੀ ਜਿੰਨੇ ਵੀ ਸੈੱਟ ਅਸੀਂ ਪਾ ਰਹੇ ਹਾਂ ਸਾਰੇ ਨਿਊ ਆਏ ਨੇ, ਸਾਰੇ ਨਿਊ ਸੈੱਟ ਰਹਿਣਗੇ, ਹਜੇ ਬੰਦ ਨੇ। ਜਸਟ ਤੁਹਾਡੇ ਸਾਹਮਣੇ ਹੀ ਇਹ ਸਾਰੇ ਸੈੱਟ ਖੁੱਲਣੇ ਨੇ। ਇਹਨਾਂ ਦੇ ਪਿੱਛੇ ਲੈਸ ਪਿੱਛੋਂ ਹੀ ਆ ਰਹੀ ਹੈ ਜੀ, 250-250, 300-300 ਰੁਪਈਆ ਲੈਸ ਆ ਰਹੀ ਹੈ। ਤੁਸੀਂ ਇਹ ਨਾ ਸੋਚਿਓ ਵੀ ਸੇਲ, ਕਈ ਭੈਣਾਂ ਸੇਲ ਸੁਣ ਕੇ ਇਹ ਸੋਚ ਲੈਂਦੀਆਂ ਨੇ ਕਿ ਸਟਾਕ ਬਸ ਜਿਹੜਾ ਰਹਿ ਗਿਆ ਉਹ ਵਾਲਾ ਸਟਾਕ ਦੇ ਰਹੇ ਨੇ। ਰਹਿ ਗਿਆ ਸਟਾਕ ਨਹੀਂ, ਸਾਰਾ ਨਿਊ ਸਟਾਕ ਆ ਜੀ। ਬਸ ਲੈਸ ਪਿੱਛੋਂ ਆਈ ਕਰਕੇ ਆਪਾਂ ਸੇਲ ਤੇ ਸਮਝ ਲਓ। ਇਹ ਸਾਰੇ ਹੁਣ ਜੋ ਵੀ ਵੀਡੀਓ 13 ਤੱਕ ਤੁਹਾਡੇ ਪੂਰੇ ਫਾਇਦੇ ਹੀ ਕਰਨੇ ਆ। ਜਿੰਨਾ ਵੀ ਸਟਾਕ ਸਾਨੂੰ ਮਿਲ ਸਕਦਾ ਹੋਇਆ ਅਸੀਂ ਲੈ ਕੇ ਸਾਰਾ ਤੁਹਾਡੇ ਤੱਕ ਲੈ ਕੇ ਆਉਣਾ, ਕਿਉਂਕਿ ਬਹੁਤ ਸੋਹਣੇ ਬੈਨੀਫਿਟ ਦੇ ਕੇ ਜਾਣਗੇ ਇਹ ਸਾਰੇ ਸੂਟ। ਸਰਦੀਆਂ ਤਾਂ ਦੁਬਾਰਾ ਕਿਹੜਾ ਆਉਣੀਆਂ ਨੇ ਜੀ, ਸਰਦੀਆਂ ਨੇ ਵੀ ਆਉਣਾ, ਗਰਮੀਆਂ ਨੇ ਵੀ ਆਉਣਾ, ਤੇ ਜਿਹੜਾ ਇਹ ਚੀਜ਼ਾਂ ਨੇ ਆਪਣੀਆਂ ਰੈਗੂਲਰ ਚੱਲਦੀਆਂ ਹੀ ਰਹਿਣੀਆਂ ਨੇ, ਠੀਕ ਹੈ ਜੀ। ਸੋ ਅੱਜ ਜਿਹੜੀ ਅਸੀਂ ਲੈ ਕੇ ਆਏ ਆ ਪਿਓਰ ਪਸ਼ਮੀਨਾ ਸ਼ਿਮਰ ਲੈ ਕੇ ਆਈ ਆ ਮੈਂ, ਬਹੁਤ ਪਿਆਰੀ, ਬਹੁਤ ਸੋਹਣੀ ਪਿਓਰ ਪਸ਼ਮੀਨਾ ਸ਼ਿਮਰ ਰਹੂਗੀ। 18-1800, 17-1700 ਤੱਕ ਇਹ ਵਾਲੇ ਸੂਟ ਸੇਲ ਹੁੰਦੇ ਨੇ ਜਦੋਂ ਇਹ ਪੂਰਾ ਸੀਜ਼ਨ ਆਪਣਾ ਇਹ ਚੱਲਦਾ, ਬਟ ਇਹ ਪਿੱਛੋਂ ਹੀ ਹੁਣ ਲੈਸ ਦੇ ਵਿੱਚ ਆਏ ਨੇ। ਸੋ ਇਹ ਵਾਲਾ ਤੁਹਾਨੂੰ ਵਿਦ ਕੋਰੀਅਰ ਦੇ ਨਾਲ 1495, 1495 ਦਾ ਰੇਟ ਰਹੂਗਾ ਤੁਹਾਨੂੰ ਵਿਦ ਕੋਰੀਅਰ ਦੇ ਨਾਲ। ਕੋਈ ਤੁਸੀਂ ਐਕਸਟਰਾ ਪੇ ਨਹੀਂ ਕਰਨਾ, ਬਸ ਫਟਾਫਟ ਸਕਰੀਨਸ਼ਾਟ ਲੈ ਲਓ। ਜਿੰਨਾ ਸਟਾਕ ਅਵੇਲੇਬਲ ਹੋ ਰਿਹਾ ਅਸੀਂ ਕਰ ਰਹੇ ਹਾਂ, ਪਰ ਇਹ ਨਾ ਸੋਚਿਓ ਕਿ ਅਸੀਂ ਫੇਰ ਲੈ ਲਾਂਗੇ। ਜਿਨ੍ਹਾਂ ਨੇ ਲੈਣੇ ਆ ਲਈ ਚੱਲੋ, ਕਿੰਨੀਆਂ ਵੀਡੀਓ ਆ ਸਕਣ 13 ਤੱਕ ਅਸੀਂ ਕਹਿਤਾ, 13 ਤੱਕ ਸਾਡੇ ਕੋਲ ਸਟਾਕ ਹੋਵੇ ਨਾ ਹੋਵੇ ਅਸੀਂ ਨਹੀਂ ਕਹਿ ਸਕਦੇ, ਬਸ ਤੁਸੀਂ ਆਪਣੇ ਬੈਨੀਫਿਟ ਲੈਣੇ ਆ, ਠੀਕ ਹੈ ਜੀ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਜਿਹੜੀ ਸਾਡੀ ਕਲੈਕਸ਼ਨ ਆ ਉਹ ਕਿੱਦਾਂ ਦੀ ਲੱਗਦੀ ਆ, ਠੀਕ ਹੈ ਜੀ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਅੱਜ ਦੇ ਸੂਟ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ। ਪਹਿਲਾਂ ਮੈਂ ਜਿਹੜਾ ਤੁਹਾਨੂੰ ਸੈੱਟ ਦਿਖਾਉਂਗੀ ਇਹ ਲਾਈਟ ਕਲਰਾਂ ਦੇ ਉੱਪਰ ਦਿਖਾਉਣ ਲੱਗੀ ਆ। ਜਿਨ੍ਹਾਂ ਨੇ ਆਪਣੇ ਮੰਮਾ ਲਈ, ਦਾਦੀ ਲਈ, ਮਦਰ ਲਈ, ਮਦਰ ਇਨ ਲਾਅ ਲਈ ਲੈਣਾ ਕਿਸੇ ਨੇ ਵੀ ਸੂਟ, ਤਾਂ ਇਹ ਵਾਲਾ ਪ੍ਰਿੰਟ ਬਹੁਤ ਸੋਹਣਾ। ਹਰ ਕਿਸੇ ਦੇ ਫਾਇਦੇ ਕਰਨੇ ਆ ਤਾਂ ਕਿ ਹਰ ਭੈਣ ਨੂੰ ਸੂਟ ਮਿਲ ਸਕੇ, ਵੀ ਹਰ ਤਰ੍ਹਾਂ ਦੇ ਕਲਰ ਚਾਰਟ ਤੁਹਾਨੂੰ ਦੇ ਸਕੀਏ। ਸੋ ਦੇਖ ਸਕਦੇ ਹੋ ਆਲ ਓਵਰ ਪਿਓਰ ਪਸ਼ਮੀਨਾ ਸ਼ਿਮਰ ਰਹੂਗੀ। ਬਹੁਤ ਪਿਆਰਾ ਸੂਟ ਆ, ਬਹੁਤ ਸੋਹਣੀ ਪ੍ਰਿੰਟਿੰਗ ਆ, ਗ੍ਰੇ ਕਲਰ ਦੇ ਉੱਪਰ ਰਹੂਗਾ। ਕਲਰ ਇਹਦਾ ਰਹੂਗਾ ਜੀ ਗ੍ਰੇ ਐਂਡ ਨਾਲ ਇਹਦੇ ਰਹੂਗਾ ਦੁਪੱਟਾ ਪਿਓਰ ਮਸਲੀਨ ਦਾ। ਪਿਓਰ ਮਸਲੀਨ ਦਾ ਦੁਪੱਟਾ ਬਹੁਤ ਪਿਆਰਾ, ਬਹੁਤ ਸੋਹਣਾ ਸਾਰਾ ਤੁਹਾਨੂੰ ਮਿਲੂਗਾ। 2.5 ਮੀਟਰ ਦਾ ਪ੍ਰੋਪਰ ਖੁੱਲਾ ਡੁੱਲਾ। ਆ ਲਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਰਹੂਗਾ।
ਸੋ ਫਟਾਫਟ ਬਸ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 1। 1 ਨੰਬਰ ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਹੁਣ ਮੈਂ ਤਿੰਨ ਕਲਰ ਦਊਂਗੀ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਸੈਕੰਡ ਕਲਰ ਇਹਦਾ ਰਹੂਗਾ ਜੀ ਗ੍ਰੀਨ ਦਾ ਸ਼ੇਡ ਆ, ਥੋੜਾ ਜਿਹਾ ਮੂੰਗੀਆ ਗ੍ਰੀਨ ਜਿਹਾ ਸ਼ੇਡ ਆ, ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਤੇ ਨੰਬਰ ਇਹ ਵਾਲੇ ਸੂਟ ਦਾ ਹੈਗਾ ਜੀ 2। 2 ਨੰਬਰ ਸੂਟ ਰਹੂਗਾ 1495, 1495 ਦੇ ਵਿੱਚ ਘਰ ਤੱਕ ਪਹੁੰਚਣਾ। ਪਿਓਰ ਪਸ਼ਮੀਨਾ ਸ਼ਿਮਰ। ਜਿੰਨਾ ਵੀ ਭੈਣਾਂ ਦੇ ਘਰਾਂ ਦੇ ਵਿੱਚ ਹੈਗੀਆਂ ਲੋਹੜੀਆਂ, ਲੋਹੜੀਆਂ ਦੇ ਫੰਕਸ਼ਨ, ਦੇਣ ਲੈਣ ਲਈ ਤੁਸੀਂ ਸੂਟ ਲੈਣੇ ਆ, ਵਿਆਹ ਸ਼ਾਦੀਆਂ, ਇਹ ਵਾਲੀਆਂ ਰੇਂਜਾਂ, ਇੰਨੇ ਬ੍ਰਾਂਡ, ਸਾਰੇ ਬ੍ਰਾਂਡਡ, ਜਿੰਨੇ ਵੀ ਆਰਟੀਕਲ ਅਸੀਂ 250-300 ਪਰ ਲੈਸ ਕਹਿ ਰਹੇ ਹਾਂ ਸੂਟ ਦੇ, ਸਾਰੇ ਬ੍ਰਾਂਡਾਂ ਦੀ ਲੈਸ ਆ, ਨਾਨ ਬ੍ਰਾਂਡ ਅਸੀਂ ਸੇਲ ਨਹੀਂ ਕਰਦੇ, ਸਾਰੇ ਬ੍ਰਾਂਡ ਦੇ ਆਰਟੀਕਲ ਮਿਲਣਗੇ। ਵੂਮੇਡ ਸਭ ਤੋਂ ਟੌਪ ਦਾ ਬ੍ਰਾਂਡ ਆ, ਉਹਦੇ ਵੀ ਆਰਟੀਕਲ ਸਾਡੇ ਕੋਲ ਬਹੁਤ ਲੈਸ ਦੇ ਵਿੱਚ ਆਏ ਨੇ, ਉਹਨਾਂ ਦੀਆਂ ਵੀਡੀਓਜ਼ ਵੀ ਤੁਹਾਨੂੰ ਅੱਗੇ ਮਿਲਣਗੀਆਂ। ਬਸ ਚੈਨਲ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਆ ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਦੇਖ ਲਓ, ਸੇਮ ਆ, ਸੇਮ ਪ੍ਰਿੰਟ ਰਹੂਗਾ, ਜਸਟ ਤਿੰਨ ਕਲਰ ਮਿਲ ਰਹੇ ਆ। ਪਹਿਲਾਂ ਆਪਾਂ ਗ੍ਰੇ ਖੋਲਿਆ, ਸੈਕੰਡ ਮੂੰਗੀਆ ਗ੍ਰੀਨ ਜਿਹਾ ਕਲਰ ਐਂਡ ਥਰਡ ਕਲਰ ਮੈਂ ਪਰਪਲ ਦੇ ਰਹੀ ਹਾਂ। ਆਲ ਓਵਰ 5 ਮੀਟਰ ਦੀ ਪ੍ਰੋਪਰ ਕੱਟ ਆ। ਜਿਹੜਾ ਵੀ ਕਲਰ ਚਾਹੀਦਾ ਉਹ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਨੰਬਰ ਰਹੂਗਾ 3। ਕੋਈ ਲੂੰ, ਕੋਈ ਬੁਰ, ਕੁਝ ਵੀ ਨਹੀਂ ਆਉਣਾ ਫੈਬਰਿਕ ਦੇ ਉੱਪਰ, ਠੀਕ ਹੈ ਜੀ। ਰੈਗੂਲਰ ਅਸੀਂ ਸ਼ਿਮਰ ਦੇ ਸੂਟ। ਲਓ ਜੀ, ਨੈਕਸਟ ਪ੍ਰਿੰਟ ਸਾਡਾ ਰਹੂਗਾ ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ ਲਾਈਟ ਫਰੋਜ਼ੀ ਜਿਹਾ ਕਲਰ ਆ, ਬਹੁਤ ਹੀ ਸੋਹਣਾ ਵਾ। ਆਲ ਓਵਰ ਪ੍ਰਿੰਟ ਨੇ, 5 ਮੀਟਰ ਦੀ ਪ੍ਰੋਪਰ ਤੁਹਾਨੂੰ ਕੱਟ ਮਿਲਣ ਜਾ ਰਹੀ ਹੈ ਇਹਨਾਂ ਸੂਟਾਂ ਦੀ। ਪਿਓਰ ਪਸ਼ਮੀਨਾ ਸ਼ਿਮਰ ਦੇ ਉੱਪਰ ਰਹਿਣਗੇ, ਬਹੁਤ ਪਿਆਰੀ ਪ੍ਰਿੰਟਿੰਗ ਆ, ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਹੀ ਪਿਆਰੇ। ਕਲਰ ਚਾਰਟ ਇੰਨਾ ਸੋਹਣਾ ਸੋਹਣਾ ਆਇਆ ਇਹਨਾਂ ਦੇ ਵਿੱਚ ਤੇ ਦੁਪੱਟੇ ਵੀ ਇਹਨਾਂ ਦੇ ਨਾਲ ਬਹੁਤ ਪਿਆਰੇ ਆਏ ਨੇ ਜੀ। ਆ ਲਓ ਜੀ, ਦੁਪੱਟਿਆਂ ਦੀ ਲੰਬਾਈ ਚੌੜਾਈ ਪੂਰੀ ਪ੍ਰੋਪਰ ਆ। 1495 ਸਿਰਫ ਰੇਟ ਆ। ਫਟਾਫਟ ਲੈ ਲਓ ਸਕਰੀਨਸ਼ਾਟ, ਫਟਾਫਟ ਕਰ ਦਿਓ ਆਰਡਰ। ਬਹੁਤ ਸੋਹਣੀਆਂ, ਬਹੁਤ ਹੀ ਪਿਆਰੀਆਂ ਚੀਜ਼ਾਂ ਤੁਹਾਨੂੰ ਦੇਣ ਜਾ ਰਹੇ ਹਾਂ। ਪ੍ਰੋਪਰ 2.5 ਮੀਟਰ ਦੀ ਕੱਟ ਦੁਪੱਟੇ ਦੀ ਆ, ਪ੍ਰੋਪਰ 5 ਮੀਟਰ ਦਾ ਤੁਹਾਨੂੰ ਸੂਟ ਮਿਲ ਰਿਹਾ, ਉਹ ਵੀ ਪਿਓਰ ਪਸ਼ਮੀਨਾ ਸ਼ਿਮਰ ਦਾ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਰਹਿਣਗੇ। ਕਲਰ ਇਹਨਾਂ ਦੇ ਚੈੱਕ ਕਰ ਲਿਓ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 4। 4 ਨੰਬਰ ਇਹ ਵਾਲਾ ਸੂਟ ਰਹੂਗਾ। ਲਓ ਜੀ, ਚੈੱਕ ਕਰੋ ਇਹਦਾ ਕਲਰ, ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਨੈਕਸਟ ਇਹਦਾ ਲਵੈਂਡਰ ਸ਼ੇਡ, ਨਾਲ ਸੇਮ ਆ ਰਿਹਾ ਜੀ ਦੁਪੱਟਾ ਪਿਓਰ ਮਸਲੀਨ ਦਾ ਤੇ ਨੰਬਰ ਹੈਗਾ ਜੀ 5। 5 ਨੰਬਰ ਇਹ ਵਾਲਾ ਸੂਟ ਰਹੂਗਾ।
ਐਂਡ ਨੈਕਸਟ ਤੁਹਾਨੂੰ ਮਿਲੂਗਾ ਜੀ ਇਹਦੇ ਵਿੱਚ, ਆਹ ਲਓ, ਦੇਖੋ ਕਿੰਨਾ ਪਿਆਰਾ ਸ਼ੇਡ ਆ, ਪਿੰਕ ਗ੍ਰੀਨ ਜਿਹੜਾ ਇਹ ਹੈਗਾ ਵਾ, ਬਹੁਤ ਪਿਆਰਾ, ਬਹੁਤ ਸੋਹਣਾ ਬੇਸ ਰਹੂਗਾ, ਕਲਰ ਹੀ ਬਹੁਤ ਪਿਆਰਾ ਵਾ। ਨਾਲ ਸੇਮ ਆ ਰਿਹਾ ਇਹਦਾ ਵੀ ਦੁਪੱਟਾ। ਐਂਡ ਫੋਰਥ ਕਲਰ ਜਿਹੜਾ ਮੈਂ ਤੁਹਾਨੂੰ ਦੇਣ ਜਾ ਰਹੀ ਹਾਂ, ਇਹ ਵਾਲੇ ਕਲਰ ਦਾ ਨੰਬਰ ਰਹੂਗਾ ਜੀ 6। ਜਿਹੜੀ ਵੀ ਭੈਣ ਨੂੰ ਆ ਪਿੰਕ ਕਲਰ ਦਾ ਕਲਰ ਬਹੁਤ ਪਿਆਰਾ ਵਾ, ਇਹਦੇ ਜਿਹੜੇ ਨਿਓਨ ਸ਼ੇਡ ਵਿੱਚ ਆ ਰਹੇ ਨੇ, ਬਹੁਤ ਸੋਹਣੇ ਕਲਰ ਕੰਟਰਾਸਟ ਬਣ ਰਹੇ ਨੇ। ਨੰਬਰ ਹੈਗਾ ਇਹਦਾ 6। ਤੇ ਫੋਰਥ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਮਸਟਰਡ ਸ਼ੇਡ। ਮਸਟਰਡ ਸ਼ੇਡ, ਜਾਣੀ ਕਿ ਬਹੁਤ ਸੋਹਣੀਆਂ ਚੀਜ਼ਾਂ, ਉਹ ਵੀ ਨਿਊ, ਸਾਰਾ ਸਟਾਕ ਨਿਊ ਸਟਾਕ ਤੁਹਾਨੂੰ ਲੈਸ ਦੇ ਵਿੱਚ ਮਿਲ ਰਿਹਾ, ਕੋਈ ਪੁਰਾਣਾ ਸਟਾਕ ਨਹੀਂ ਮਿਲ ਰਿਹਾ। ਨੰਬਰ ਹੈਗਾ 7, 1495 ਰੇਟ ਰਹੂਗਾ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾਓ ਜੀ। ਲਓ, ਨੈਕਸਟ ਪ੍ਰਿੰਟ ਚੈੱਕ ਕਰ ਲਓ। ਇਹ ਵਾਲੇ ਪ੍ਰਿੰਟ ਤਾਂ ਉਹਨਾਂ ਲਈ ਜਿਹੜੇ ਭੈਣਾਂ ਥੋੜਾ ਜਿਹਾ ਜਿਓਮੈਟ੍ਰੀਕਲ ਜਿਹਾ ਅਲੱਗ ਜਿਹਾ ਪ੍ਰਿੰਟ ਭਾਲਦੀਆਂ ਨੇ, ਤਾਂ ਬਹੁਤ ਸੋਹਣਾ ਪ੍ਰਿੰਟ ਸੀ। ਜਿੰਨਾ ਭੈਣਾਂ ਨੇ ਫੁੱਲ ਫਲਾਵਰਿੰਗ ਵਗੈਰਾ ਇਦਾਂ ਦੀ ਲੈਣੀ ਹੈ ਤਾਂ ਉਹਨਾਂ ਲਈ ਆਹ ਵਾਲਾ ਪ੍ਰਿੰਟ ਬਹੁਤ ਸੋਹਣਾ। ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਬਹੁਤ ਸੋਹਣੀ ਚੀਜ਼ ਆ, ਬਿਲਕੁਲ ਲਾਈਟ weight pashmina. ਕੋਈ ਵੀ ਲੂੰ ਆ ਗਿਆ, ਬੁਰ ਆ ਗਿਆ ਤਾਂ ਤੁਸੀਂ ਕਹਿ ਸਕਦੇ ਹੋ ਕਿ Chahal collection ਵਾਲੇ ਵਧੀਆ ਕਲੈਕਸ਼ਨ ਨਹੀਂ ਦਿੰਦੇ। ਬਹੁਤ ਸੋਹਣੀ ਚੀਜ਼ ਆ, ਹੱਦ ਤੋਂ ਵੱਧ ਹਰ ਸਾਲ ਸੇਲ ਕਰਦੇ ਆ ਅਸੀਂ ਇਹ ਪਸ਼ਮੀਨਾ ਸ਼ਿਮਰ ਇਹੀ ਬ੍ਰਾਂਡ ਦੀ। ਬਹੁਤ ਸੋਹਣੀਆਂ ਚੀਜ਼ਾਂ ਦੇ ਨਾਲ ਲੈ ਕੇ ਆਉਂਦੀ ਆ ਤੇ ਨਾਲ ਬਹੁਤ ਸੋਹਣੇ ਲੈ ਕੇ ਆਏ ਨੇ ਦੁਪੱਟੇ। ਦੁਪੱਟਾ ਇਹਦਾ ਵੀ ਬਹੁਤ ਪਿਆਰਾ ਰਹੂਗਾ। ਲਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਰਹੂਗਾ। ਕਲਰ ਕੰਟਰਾਸਟ ਹੀ ਬਹੁਤ ਸੋਹਣੇ ਆ ਦੁਪੱਟਿਆਂ ਦੇ। ਮਸਟਰਡ ਸ਼ੇਡ ਆ ਜਿਹੜਾ ਸਭ ਤੋਂ ਵੱਧ ਟ੍ਰੈਂਡਿੰਗ ਇਸ ਟਾਈਮ ਚੱਲ ਰਿਹਾ, ਬਹੁਤ ਪਿਆਰਾ ਉੱਠ ਕੇ ਆ ਰਿਹਾ, ਕਿਉਂਕਿ ਇਹ ਯੈਲੋ ਟੋਨ ਤੋਂ ਕੁਝ ਡਿਫਰੈਂਟ ਜਿਹਾ ਸ਼ੇਡ ਬਣ ਜਾਂਦਾ ਜਿਹੜਾ ਮਸਟਰਡ ਸ਼ੇਡ ਹੁੰਦਾ। ਯੈਲੋ ਤਾਂ ਆਪਾਂ ਲੈਂਦੇ ਨਹੀਂ ਵੀ ਤਿੱਖਾ ਜਿਹਾ ਹੁੰਦਾ, ਜਾਂ ਕਈ ਭੈਣਾਂ ਕਹਿ ਦਿੰਦੀਆਂ ਤੇ ਮੱਛਰ ਬੈਠਦਾ ਤਾਂ ਨਹੀਂ ਲੈਂਦੀਆਂ, ਪਿੰਡਾਂ ਦੇ ਵਿੱਚ ਇਹ ਵੀ ਚੀਜ਼ਾਂ ਆ ਜਾਂਦੀਆਂ। ਪਰ ਇਹ ਮਸਟਰਡ ਜਿਹਾ ਸ਼ੇਡ ਆ ਬਹੁਤ ਪਿਆਰਾ, ਜਿਵੇਂ ਆਪਾਂ ਕੱਚਾ ਪੀਲਾ ਜਿਹਾ ਰੰਗ ਕਹਿ ਦਿੰਦੇ ਆ, ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਨੰਬਰ ਰਹੂਗਾ ਜੀ 8। 8 ਨੰਬਰ ਇਹ ਵਾਲਾ ਸੂਟ ਰਹੂਗਾ ਐਂਡ ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਦਵਾਂਗੇ। ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਆ। ਮੰਡੇ ਦਾ ਦਿਨ ਆ, ਮੰਡੇ ਨੂੰ ਇਹ ਵੀਡੀਓ ਪੈ ਰਹੀ ਆ। ਲਗਾਤਾਰ ਪੂਰਾ ਹਫਤਾ ਫੁੱਲ ਔਨ ਸਟਾਕ ਦੇ ਨਾਲ ਵੀਡੀਓਜ਼ ਆਉਣੀਆਂ ਨੇ, ਬਸ ਵੀਡੀਓਜ਼ ਦੇ ਨਾਲ ਬਣੇ ਰਹੋ। ਕਮੈਂਟ ਇੱਕ ਪਿਆਰਾ ਜਿਹਾ ਜ਼ਰੂਰ ਛੱਡ ਕੇ ਜਾਇਆ ਕਰੋ, ਕਮੈਂਟ ਕਰਨਾ ਭੈਣਾਂ ਭੁੱਲ ਜਾਂਦੀਆਂ ਨੇ। ਸੋਹਣਾ ਜਿਹਾ ਕਮੈਂਟ ਜ਼ਰੂਰ ਸਾਡੀ ਕਲੈਕਸ਼ਨ ਲਈ ਕਰਿਆ ਕਰੋ ਕਿ ਸਾਡੀਆਂ ਕਲੈਕਸ਼ਨਾਂ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਇਹ ਰਹੂਗਾ ਗ੍ਰੇ ਕਲਰ ਦੇ ਉੱਪਰ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਇਹਦੇ ਨਾਲ ਵੀ ਤੁਹਾਨੂੰ ਦਵਾਂਗੇ ਦੁਪੱਟਾ ਸੇਮ ਗ੍ਰੇ ਕਲਰ ਦਾ ਹੀ। ਨੰਬਰ ਇਹਦਾ ਰਹੂਗਾ ਜੀ 9। 9 ਨੰਬਰ ਇਹ ਵਾਲਾ ਸੂਟ ਰਹੂਗਾ।
ਐਂਡ ਲਾਸਟ ਕਲਰ ਇਹਦੇ ਵਿੱਚ ਰਹੂਗਾ ਜੀ ਲਾਈਟ ਜਿਹਾ, ਬਿਲਕੁਲ ਹੀ ਬਹੁਤ ਹੀ ਪਿਆਰਾ ਜਿਹਾ ਸਕਾਈ ਬਲੂ ਕਲਰ। ਆ ਲਓ, ਸਕਾਈ ਬਲੂ ਕਲਰ ਨਾਲ ਸੇਮ ਰਹੂਗਾ ਇਹਦਾ ਵੀ ਦੁਪੱਟਾ ਤੇ ਨੰਬਰ ਰਹੂਗਾ ਜੀ 10। 10 ਨੰਬਰ ਇਹ ਵਾਲਾ ਸੂਟ ਰਹੂਗਾ। ਬਹੁਤ ਪਿਆਰੀ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਏ ਆ। ਸੋ ਇੰਨੀਆਂ ਸੋਹਣੀਆਂ ਚੀਜ਼ਾਂ ਲੈ ਕੇ ਆਏ ਆ, ਉਹ ਵੀ ਲੈਸ ਦੇ ਵਿੱਚ ਲੈ ਕੇ ਆਏ ਆ। ਫਟਾਫਟ ਲੈ ਲਓ ਸਕਰੀਨਸ਼ਾਟ। ਜਿਹੜੀਆਂ ਭੈਣਾਂ ਫਸਟ ਟਾਈਮ ਚੈਨਲ ਤੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।